ਨਾ ਕਹਾ ਜਿਤਨਾ ਕੁ ਵਿੱਘਾ ਵਾਹਣ ਦਾ।
ਤੇ ਸੋ ਸਾਡੇ ਜ਼ਿਮੀਂਦਾਰ ਭਰਾਵਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਮੈਂ ਅੱਜ ਦੇ ਵੀਡੀਓ ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਸੋ ਨਵੇਂ ਦਿਨ ਦੀ ਨਵੀਂ ਵੀਡੀਓ ਦੀ ਸ਼ੁਰੂਆਤ ਅੱਜ, ਤੇ ਆਪਾਂ ਨਾਲੇ ਸੈਰ ਕਰਦੇ ਹਾਂ, ਨਾਲੇ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਲੋ ਵੀ ਦੋਸਤੋ, ਕਰੋ ਵਿਊ ਚੈੱਕ।
ਐਨ ਮਜ਼ਬੂਤ ਹੈ ਨਾ ਕਹਾ ਜਿਤਨਾ ਕੁ ਵਿੱਘਾ ਵਾਹਣ ਦਾ ਰੱਖਿਆ ਮਤਲਬ ਕੱਖਾਂ ਨੂੰ।
ਹੂੰ।
ਵਿੱਘੇ ਦੇ ਪੰਜ ਕੁਇੰਟਲ ਜੀਰੀ, ਪੰਜ ਕੁਇੰਟਲ ਕਣਕ।
ਹੂੰ।
ਦਸ ਕੁਇੰਟਲ ਹੋ ਗਏ, ਦਸੋਂ ਕੁਇੰਟਲ ਵਾ ਮੁੱਕਦੇ ਨਹੀਂ ਕਹਾ ਜਾਂ ਲੈਣ ਨਹੀਂ ਜਾਣਾ।
ਬਿਲਕੁਲ।
ਚੰਗਾ ਫਿਰ ਮੈਨੂੰ ਲਈ ਕੱਖ ਲਿਆਣੇ ਆ।
ਕੁਝ ਗੱਲਾਂ ਵੀਰੇ ਤੁਹਾਡੇ ਆਪਣੇ ਤੇ ਵੀ ਡਿਪੈਂਡ ਕਰਦੀਆਂ ਨੇ ਕਿ ਤੁਸੀਂ ਕਿਸ ਤਰ੍ਹਾਂ ਉਹ ਕਰਦੇ ਹੋ। ਬਾਕੀ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਜਿੱਦਾਂ ਵੀ ਕੋਈ ਗੱਲਬਾਤ ਕਰਦੇ ਨੇ ਵੀਰ ਭਰਾ, ਹਨਾ, ਤੇ ਤੁਸੀਂ ਆਪਣੇ ਵੱਲੋਂ ਵੀ ਜ਼ਰੂਰ ਕੋਸ਼ਿਸ਼ ਕਰਿਆ ਕਰੋ, ਚੰਗੀ ਗੱਲ ਚੰਗੀ ਵੀਡੀਓ ਨੂੰ ਦੂਰ ਦੂਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਬੰਦਾ ਤਾਂ ਦੇਖੋ ਕੰਮ ਹੀ ਕਰ ਸਕਦਾ। ਤੇ ਬਾਕੀ ਪ੍ਰਮਾਤਮਾ ਚਲੋ ਮਿਹਰ ਕਰੇ, ਜਿਹੋ ਜਿਹੇ ਹਾਲਾਤ ਪਹਿਲਾਂ ਬਣੇ ਸੀ। ਕਾਫੀ ਵੀਰ ਪੰਜਾਬ ਦੇ ਪੰਜਾਬ ਪੰਜਾਬ ਦੇ ਨਾਲ ਪੰਜਾਬ ਹੀ ਹਮੇਸ਼ਾ ਖੜ੍ਹਦਾ, ਸਾਡੇ ਭੈਣ ਭਰਾ ਖੜ੍ਹਦੇ ਆ, ਤੇ ਸਪੋਰਟ ਕਰਦੇ ਰਿਹਾ ਕਰੋ ਸਾਰੇ ਵੀਰ ਭਰਾ। ਤੇ ਬਾਕੀ ਜਿੱਧਰ ਫਲੱਡ ਆਏ ਨੇ ਵੀਰ ਬਣ ਕੇ ਸਾਰੇ ਜਣੇ ਰਿਕੁਐਸਟ ਹੈ ਹੰਬਲੀ ਜੀ ਕਿ ਤੁਸੀਂ ਆਪਣਾ ਜ਼ਰੂਰ ਯੋਗਦਾਨ ਦਿੰਦੇ ਰਹੋ, ਕਿਉਂਕਿ ਪੈਲੀਆਂ ਜਿਹੜੀਆਂ ਪੱਧਰ ਕਰਨੀਆਂ ਨੇ, ਕਾਫੀ ਵੀਰ ਜੁੜੇ ਹੋਏ ਨੇ, ਕਰ ਰਹੇ ਨੇ ਕਾਫੀ। ਮੈਨੂੰ ਲੱਗਦਾ ਕਿ ਜਿੰਨੇ ਵੀ ਆਪਣੇ ਵੀਰ ਭਰਾ ਆ, ਚਾਹੇ ਉਹ ਕਾਰ ਸੇਵਾ ਵਾਲੇ ਬਾਬੇ ਸਾਡੇ ਨੇ, ਹਨਾ, ਉਹਨਾਂ ਨੇ ਵੱਲੋਂ ਵੀ ਕਾਫੀ ਜ਼ੋਰ ਲੱਗ ਰਿਹਾ, ਮਿਹਨਤਾਂ ਕਰ ਰਹੇ ਨੇ, ਤੇ ਆਪਣੇ ਵੱਲੋਂ ਵੀ ਤੁਸੀਂ ਏ ਵਨ ਸਾਥ ਦਿਆ ਕਰੋ। ਬਾਕੀ ਤਾਂ ਹੌਲੀ ਹੌਲੀ ਵੀਰੇ ਸਭ ਕੁਝ ਹੁੰਦਾ ਰਹਿੰਦਾ ਆ। ਕੇਰਾਂ ਡਿੱਗੇ ਹੋਏ ਬੰਦੇ ਨੂੰ ਖੜ੍ਹਾ ਕਰਨਾ ਇਹ ਬਹੁਤ ਵੱਡੀ ਗੱਲ ਆ, ਤੇ ਮੈਨੂੰ ਲੱਗਦਾ ਕਿ ਹਰ ਇੱਕ ਦੇ ਹਿੱਸੇ ਇਹ ਚੀਜ਼ਾਂ ਨਹੀਂ ਆਉਂਦੀਆਂ, ਤਾਂ ਜ਼ਰੂਰ ਉਹ ਚੀਜ਼ਾਂ ਵੱਲ ਵੀ ਗੌਰ ਕਰਿਓ। ਤੇ ਬਾਕੀ ਗੱਲ ਇਹ ਨੇ ਦੋਸਤੋ ਕਿ ਜਿੱਧਰ ਵੀ ਬੰਦਾ ਹੋਵੇ, ਜਿਹੋ ਜਿਹੇ ਹਾਲਾਤਾਂ 'ਚ ਹੋਵੇ, ਬੰਦਾ ਉਹੋ ਜਿਹਾ ਹੋ ਜਾਂਦਾ ਆ। ਤੇ ਬਾਕੀ ਤੁਸੀਂ ਇਸੇ ਤਰ੍ਹਾਂ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ, ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਚੰਗਾ ਚੰਗਾ ਕੰਮ, ਚੰਗੀ ਵੀਡੀਓ ਤੁਹਾਡੇ ਦਰਮਿਆਨ ਲੈ ਕੇ ਮੈਂ ਆਉਂਦਾ ਰਹਾਂ, ਤੇ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਆ ਕਰੋ। ਤੇ ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਗੱਲਬਾਤ ਕਰਦੇ ਰਹਾਂਗੇ।
ਸੋ ਸਾਡੇ ਜ਼ਿਮੀਂਦਾਰ ਭਰਾਵਾਂ ਨਾਲ ਗੱਲਬਾਤ ਕਰ ਰਿਹਾ ਸੀ ਮੈਂ, ਤੇ ਮੈਂ ਤੁਹਾਨੂੰ ਦਿਖਾ ਰਿਹਾ ਸੀ ਕਿ ਜਿੱਧਰ ਆਪਾਂ ਅੱਜ ਹੁਣ ਇੱਧਰ ਪੈਲੀ ਨਾ ਬਹੁਤ ਡਾਕਰ ਪੈਲੀ ਆ ਤੇ ਘੱਗਰ ਦੀ ਬਹੁਤ ਮਾਰ ਰਹਿੰਦੀ ਹੈ ਇਸ ਏਰੀਏ ਨੂੰ। ਤੇ ਹੁਣ ਵੀ ਜਿੱਦਣ ਫਲੱਡ ਆਏ ਸੀ ਬਹੁਤ ਚੜ੍ਹੇ ਨੇ ਹਨਾ, ਤੇ ਉਹਦੇ ਵਿੱਚ ਵੀ ਕਾਫੀ ਨੁਕਸਾਨ ਝੱਲਣਾ ਪੈਂਦਾ ਆ ਵੀਰਾਂ ਹੁਣ। ਤੇ ਚਲੋ ਪਰ ਪਰ ਪਰਮਾਤਮਾ ਮਿਹਰ ਰੱਖੇ ਜੀ, ਆਪਾਂ ਤਾਂ ਸਾਰੇ ਕਿਤੇ ਕਹਿੰਦੇ ਆ ਹਨਾ। ਤੇ ਜਿੰਨਾ ਹੋ ਸਕਦਾ ਆ ਵਾਹਿਗੁਰੂ ਭਲੀ ਕਰੇ ਤੇ ਚੰਗਾ ਹੋਵੇ ਸਭ ਦਾ। ਤੇ ਬਾਕੀ ਚਲੋ ਬੰਦਾ ਇੱਕ ਵਾਰੀ ਡਿੱਗਿਆ ਤਾਂ ਕੋਈ ਗੱਲ ਨਹੀਂ, ਦੁਬਾਰਾ ਉੱਠ ਪੈਂਦਾ, ਉਹ ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਗੱਲ ਇਹ ਹੈ ਕਿ ਤੁਸੀਂ ਖੜ੍ਹੇ ਕਿਹੜੇ ਮਤਲਬ ਸਥਿਤੀ ਦੇ ਵਿੱਚੋਂ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ ਤੁਹਾਡੀ ਆਮ ਜ਼ਿੰਦਗੀ ਦੇ ਵਿੱਚ। ਤੇ ਬਾਕੀ ਤੁਸੀਂ ਸਾਰੇ ਜਣੇ ਇਸੇ ਤਰ੍ਹਾਂ ਸਪੋਰਟ ਕਰਦੇ ਰਿਹਾ ਕਰੋ, ਜੁੜੇ ਰਿਹਾ ਕਰੋ, ਤੇ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਦਰਮਿਆਨ ਲੈ ਕੇ ਮੈਂ ਆਉਂਦਾ ਰਵਾਂਗਾ ਤੇ ਮੇਰੀ ਕੋਸ਼ਿਸ਼ ਰਹੇਗੀ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਠੀਕ ਹੈ ਦੋਸਤੋ, ਉਮੀਦ ਕਰਦਾ ਕਿ ਤੁਸੀਂ ਵੀਡੀਓ ਨੂੰ ਫੁੱਲ ਇੰਜੋਏ ਕੀਤਾ ਹੋਊਗਾ, ਬਹੁਤ ਵਧੀਆ ਵੀਡੀਓ ਲੱਗੀ ਹੋਊਗੀ ਤੁਹਾਨੂੰ। ਤੇ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।